ਸਤਿਗੁਰੂ ਜੀ ਕਹਿੰਦੇ ਨੇ ਬਿਲਾਵਲ ਮਹੱਲਾ ਪੰਜਵਾਂ। ਬਿਲਾਵਲ ਰਾਗ ਹੈ, ਪੰਜਵੇਂ ਸਤਿਗੁਰਾਂ ਦੀ ਬਾਣੀ ਹੈ। ਤਨ ਮਨ ਧਨ ਅਰਪੋ ਸਭ ਆਪਣਾ। ਗੁਰੂ ਪਿਆਰੀ ਸਾਧ ਸੰਗਤ ਜੀ, ਤਨ ਦਾ ਅਰਥ ਹੈ ਸਰੀਰ, ਭਾਵ ਇੱਥੇ ਤਨ ਦੇ ਨੰਨੇ ਨੂੰ ਸਿਹਾਰੀ ਹੈ, ਭਾਵ ਕਿ ਆਪਣੇ ਸਰੀਰ ਦੀ ਗੱਲ ਕੀਤੀ ਗਈ ਹੈ। ਤਨ ਦੇ ਨੰਨੇ ਨੂੰ ਔਂਕੜ ਹੈ, ਆਪਣੇ ਸਰੀਰ ਦੀ ਗੱਲ ਕੀਤੀ ਗਈ ਹੈ। ਇਸੇ ਤਰ੍ਹਾਂ ਮਨ ਦੇ ਨੰਨੇ ਨੂੰ ਵੀ ਤੇ ਧਨ ਦੇ ਨੰਨੇ ਨੂੰ ਵੀ ਔਂਕੜ ਹੈ। ਸਤਿਗੁਰੂ ਜੀ ਕਹਿੰਦੇ ਨੇ ਭਾਈ ਉਸ ਵਾਹਿਗੁਰੂ ਨੂੰ ਸਭ ਕੁਝ ਅਰਪ ਦੇ, ਭਾਵ ਕਿ ਗੁਰੂ ਨੂੰ ਸਭ ਕੁਝ ਅਰਪਣ ਕਰ ਦੇ, ਆਪਣਾ ਜਿਹੜਾ ਸਰੀਰ ਹੈ ਭਾਵ ਗੁਰੂ ਦੀ ਸੇਵਾ ਵਿੱਚ ਲਾ ਦੇ, ਗੁਰੂ ਦੀ ਸੇਵ ਕਮਾਉਣ ਵਿੱਚ ਆਪਣਾ ਸਰੀਰ ਲਾ ਦੇ। ਮਨ ਜਿਹੜਾ ਹੈ ਆਪਣੇ ਮਨ ਦੀ ਮੱਤ ਨੂੰ ਤਿਆਗ ਕੇ ਮਨ ਦੇ ਪਿੱਛੇ ਲੱਗਣ ਦੀ ਬਜਾਏ ਮਨ ਗੁਰੂ ਨੂੰ ਸਮਰਪਿਤ ਕਰ ਦੇ। ਧਨ, ਧਨ ਕਹਿੰਦੇ ਨੇ ਪੈਸੇ, ਧਨ, ਦੌਲਤ, ਜਾਇਦਾਦ ਜਿੰਨਾ ਵੀ ਕੁਝ ਹੈ ਉਹ ਮੇਰੀ ਮੇਰੀ ਵਿੱਚ ਨਾ ਰਹਿ, ਤੂੰ ਵਾਹਿਗੁਰੂ ਨੂੰ ਭੇਟ ਕਰ ਦੇ। ਭਾਵ ਇਸ ਦਾ ਮਤਲਬ ਇਹ ਨਹੀਂ ਕਿ ਸਾਰਾ ਕੁਝ ਦਾਨ ਕਰ ਦੇਣਾ ਹੈ ਜਾਂ ਸਾਰਾ ਕੁਝ ਛੱਡ ਦੇਣਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਦਾ ਭਾਵ ਹੈ ਆਪਣੀ ਕਿਰਤ ਕਮਾਈ ਦੇ ਵਿੱਚੋਂ ਜਦੋਂ ਦਸਵੰਧ ਕੱਢਣਾ ਹੈ, ਜਦੋਂ ਕਮਾਈ ਕਰਨੀ ਹੈ, ਉਦੋਂ ਦਸਵੰਧ ਵੀ ਕੱਢਣਾ ਜ਼ਰੂਰੀ ਹੈ। ਅਤੇ ਜਿਹੜਾ ਧਨ, ਮਨ ਅਤੇ ਤਨ ਹੈ, ਇਹ ਸਭ ਕੁਝ ਮਹਾਰਾਜ ਜੀ ਕਹਿੰਦੇ ਨੇ ਵਾਹਿਗੁਰੂ ਨੂੰ ਅਰਪ ਦੇ, ਭਾਵ ਇਹ ਆਪਣਾ ਨਾ ਸਮਝੀ, ਇਹ ਵਾਹਿਗੁਰੂ ਦਾ ਸਮਝੀ ਅਤੇ ਉਸ ਦਾ ਸ਼ੁਕਰਾਨਾ ਕਰੀਂ ਕਿ ਸੱਚਿਆ ਪਾਤਸ਼ਾਹ ਤੁਸੀਂ ਵਾਹਿਗੁਰੂ ਜੀ, ਤੁਸੀਂ ਮੈਨੂੰ ਇੰਨਾ ਕੁਝ ਬਖਸ਼ਿਸ਼ ਕੀਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣਾ ਦਾ ਅਰਥ ਹੈ ਆਪਣਾ ਜਿੰਨਾ ਵੀ ਕੁਝ ਹੈ ਉਹ ਵਾਹਿਗੁਰੂ ਦਾ ਸਮਝ। ਇਹੀ ਜਦੋਂ ਗੁਰੂ ਪਿਆਰੀ ਸਾਧ ਸੰਗਤ ਜੀ ਬੰਦਾ ਮਨੁੱਖ ਜਾਂ ਆਪਣੇ ਸ਼ਬਦਾਂ 'ਚ ਕਹਿ ਲਈਏ ਗੁਰਸਿੱਖ ਆਪਣਾ ਤਨ ਮਨ ਧਨ ਵਾਹਿਗੁਰੂ ਨੂੰ ਅਰਪ ਦਿੰਦਾ ਹੈ, ਉਸ ਦੀ ਅਵਸਥਾ ਬੜੀ ਉੱਚੀ ਬਣ ਜਾਂਦੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕਥਾ ਕਰਨੀ ਬੜੀ ਸੌਖੀ ਹੈ, ਪਰ ਤਨ ਮਨ ਤੇ ਧਨ ਗੁਰੂ ਨੂੰ ਅਰਪਿਤ ਕਰਨਾ ਬੜਾ ਔਖਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਕਰੋੜਾਂ ਵਿੱਚੋਂ ਕੋਈ ਹੋਵੇਗਾ ਜਿਸ ਨੇ ਆਪਣਾ ਤਨ ਮਨ ਤੇ ਧਨ ਵਾਹਿਗੁਰੂ ਨੂੰ ਅਰਪਿਤ ਕੀਤਾ ਹੋਵੇਗਾ, ਕਿਉਂਕਿ ਗੁਰੂ ਪਿਆਰੀ ਸਾਧ ਸੰਗਤ ਜੀ, ਖੰਨਿਓ ਤਿੱਖੀ ਵਾਲ ਹੁ ਨਿੱਕੀ ਹੈ ਸਿੱਖੀ ਕੀ ਰੀਤ। ਤੇ ਮਹਾਰਾਜ ਗੁਰੂ ਅਮਰਦਾਸ ਸਾਹਿਬ ਜੀ ਵੀ ਆਪਣੀ ਬਾਣੀ 'ਚ ਕਹਿੰਦੇ ਨੇ, ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ, ਲਬ ਲੁਭ ਅਹੰਕਾਰ ਤਜ ਤ੍ਰਿਸ਼ਨਾ। ਮਹਾਰਾਜ ਜੀ ਕਹਿੰਦੇ ਨੇ ਇਹਨਾਂ ਸਾਰਿਆਂ ਨੂੰ ਛੱਡ ਕੇ ਬਹੁਤ ਨਹੀਂ ਬੋਲਣਾ।
ਮਹਾਰਾਜ ਜੀ ਕਹਿੰਦੇ ਨੇ ਇਹਨਾਂ ਸਭ ਕੁਝ ਨੂੰ ਛੱਡ ਕੇ ਵਾਹਿਗੁਰੂ ਦੇ ਹੁਕਮ ਵਿੱਚ ਚੱਲਣਾ ਹੀ ਬੜੀ ਬਿਖਮ, ਇਹ ਜਿਹੜਾ ਹੈ ਬੜਾ ਬਿਖਮ ਰਾਹ ਹੈ, ਬੜਾ ਔਖਾ ਰਾਹ ਹੈ। ਜਿਹੜਾ ਇਸ ਰਾਹ 'ਤੇ ਚੱਲਦਾ ਹੈ, ਵਾਹਿਗੁਰੂ ਦੇ ਭਾਣੇ ਵਿੱਚ ਚੱਲਦਾ ਹੈ, ਨਾਨਕ ਹੁਕਮੈ ਜੇ ਬੁਝੈ ਤਾਂ ਹਉਮੈ ਕਹੈ ਨ ਕੋਏ। ਜਦੋਂ ਸਭ ਕੁਝ ਵਾਹਿਗੁਰੂ ਨੂੰ ਅਰਪ ਕਰ ਦਿੱਤਾ, ਸਭ ਕੁਝ ਵਾਹਿਗੁਰੂ ਦਾ ਮੰਨ ਲਿਆ, ਫਿਰ ਹਉਮੈ ਨਹੀਂ ਰਹਿੰਦੀ, ਹੰਕਾਰ ਜ਼ਰਾ ਤਿਲ ਮਾਤਰ ਵੀ ਨਹੀਂ ਆਉਂਦਾ। ਮਨੁੱਖ ਫਿਰ ਸਮਝਦਾ ਹੈ ਕਿ ਸਭ ਕੁਝ ਵਾਹਿਗੁਰੂ ਦੇ ਹੁਕਮ ਵਿੱਚ ਹੈ, ਮੇਰਾ ਕੀ, ਮੈਂ ਤੇ ਅੱਜ ਹਾਂ ਤੇ ਕੱਲ੍ਹ ਨਹੀਂ, ਅਗਲੇ ਪਲ ਦਾ ਨਹੀਂ ਪਤਾ ਕੀ ਹੋਣਾ ਹੈ ਤੇ ਕੀ ਨਹੀਂ। ਇਹ ਅਵਸਥਾ ਬਣ ਜਾਂਦੀ ਹੈ ਫਿਰ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਅਵਸਥਾ ਵਾਲੇ ਜਿਹੜੇ ਮਨੁੱਖ ਨੇ ਉਹ ਫਿਰ ਸੱਚ ਧਰਮ ਲਈ ਡਟ ਖੜ੍ਹਦੇ ਨੇ, ਨਿਰਭਉ ਨਿਰਵੈਰ ਅਵਸਥਾ ਉਹਨਾਂ ਦੇ ਵਿੱਚ ਆ ਜਾਂਦੀ ਹੈ, ਡਟ ਖੜ੍ਹਦੇ ਨੇ ਗੁਰੂ ਪਿਆਰੀ ਸਾਧ ਸੰਗਤ ਜੀ, ਅਤੇ ਫਿਰ ਉਹ ਸ਼ਹੀਦੀ ਤੋਂ ਵੀ ਪਿੱਛੇ ਨਹੀਂ ਹਟਦੇ। ਜਿਵੇਂ ਅਸੀਂ ਪਿਛਲੇ ਦਿਨੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਪੁਰਬ ਮਨਾ ਕੇ ਹਟੇ ਹਾਂ, ਉਹਨਾਂ ਦੀ ਇਹ ਅਵਸਥਾ ਸੀ ਗੁਰੂ ਪਿਆਰੀ ਸਾਧ ਸੰਗਤ ਜੀ। ਅਨੇਕਾਂ ਮਹਾਰਾਜ ਦੇ ਨਾਲ ਜਿਹੜੇ ਸਿੰਘ ਸਨ, ਉਹਨਾਂ ਦੀ ਇਹ ਅਵਸਥਾ ਬਣ ਚੁੱਕੀ ਸੀ। ਮਹਾਰਾਜ ਗੁਰੂ ਪਾਤਸ਼ਾਹ ਵਾਹਿਗੁਰੂ ਜੀ ਦਾ ਸ਼ੁਕਰਾਨਾ ਵੀ ਕਰਦੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਅਵਸਥਾ ਬੜੀ ਉੱਚੀ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਵੇਂ 1 ਜਨਵਰੀ ਹੈ ਅੱਜ, ਅਤੇ ਅੱਜ Bhai Gurdev Singh kaunke ਜਥੇਦਾਰ ਸਨ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਉਸ ਸਮੇਂ, ਇਹਨਾਂ ਨੂੰ 1 ਜਨਵਰੀ 1993 ਨੂੰ ਪੰਜਾਬ ਪੁਲਿਸ ਨੇ ਤਸੀਹੇ ਦੇ ਕੇ ਸ਼ਹੀਦ ਕਰ ਦਿੱਤਾ। ਅਤੇ ਬੜੇ ਲੋਕ ਅੱਜ ਨਵੇਂ ਸਾਲ ਦਾ ਰੌਲਾ ਪਾਉਣਗੇ, ਪਾ ਰਹੇ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਖਾਸ ਕਰਕੇ ਸਿੱਖਾਂ ਨੂੰ ਇਹ ਸੋਚ ਲੈਣਾ ਚਾਹੀਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ jathedar Gurdev Singh kaunke ਹੋਰਾਂ ਨੂੰ ਅੱਜ ਦੇ ਦਿਨ 1993 ਨੂੰ ਸ਼ਹੀਦ ਕੀਤਾ ਗਿਆ ਤਸੀਹੇ ਦੇ ਕੇ ਪੰਜਾਬ ਪੁਲਿਸ ਵੱਲੋਂ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਨੂੰ ਠੰਡ ਵਿੱਚ ਨਿਰਵਸਤਰ ਰੱਖਿਆ ਗਿਆ ਸੀ, ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ ਸਨ। ਇਹ ਕੋਈ ਮਾੜੀ ਮੋਟੀ ਗੱਲ ਨਹੀਂ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਸ਼ਹੀਦ ਕਰਨਾ ਇਹ ਸਿੱਖ ਕੌਮ ਲਈ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਭਾਰੀ ਸ਼ਹੀਦੀ ਹੈ। ਅਤੇ ਭਾਰੀ ਨਾਕਾਮੀ ਅੱਜ ਤੱਕ ਦੀ ਇਹ ਹੈ ਕਿ ਅਜੇ ਤੱਕ ਉਸਦਾ ਇਨਸਾਫ ਹੀ ਨਹੀਂ ਮਿਲਿਆ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਦੀ ਜਿਹੜੀ ਪਵਿੱਤਰ ਦੇਹ ਸੀ ਉਹ ਵੀ ਨਹੀਂ ਸੀ ਵਾਪਸ ਦਿੱਤੀ, ਉਸ ਦੇ ਵੀ ਟੁਕੜੇ ਟੁਕੜੇ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤੀ ਗਈ ਸੀ। ਅਤੇ ਜੇ ਅੱਜ ਅਸੀਂ ਉਹਨਾਂ ਦੀ ਸ਼ਹਾਦਤ ਨੂੰ ਭੁੱਲ ਕੇ ਨਵੇਂ ਸਾਲ ਦੇ ਜਸ਼ਨਾਂ ਦੇ ਵਿੱਚ ਰੁੱਝ ਜਾਈਏ ਤਾਂ ਕਿੰਨੀ ਕੁ ਸਿਆਣਪ ਵਾਲੀ ਗੱਲ ਹੈ। ਇਹ ਤਾਂ ਫਿਰ ਸ਼ਰਮ ਨਾਲ ਡੁੱਬ ਕੇ ਮਰਨ ਵਾਲੀ ਗੱਲ ਹੈ ਗੁਰੂ ਪਿਆਰਿਓ।
ਇਹ ਕੋਈ ਆਮ ਘਟਨਾ ਨਹੀਂ। ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਸ਼ਹੀਦ ਹੋਣਾ ਆਮ ਘਟਨਾ ਨਹੀਂ ਤੇ ਉਹ ਜਥੇਦਾਰ ਐਵੇਂ ਨਹੀਂ ਸਨ, ਉਹ ਹਰ ਫੈਸਲਾ ਨਿਧੜਕ ਹੋ ਕੇ ਲਿਆ ਕਰਦੇ ਸਨ। ਜੇ ਉਹਨਾਂ ਦੇ ਅਸੀਂ ਪਿਛੋਕੜ ਨੂੰ ਵਾਚੀਏ ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਸੋ ਵਿਚਾਰ ਕਰਨ ਦੀ ਲੋੜ ਹੈ ਕਿ ਅਸੀਂ ਆਪਣੇ ਸ਼ਹੀਦਾਂ ਨੂੰ ਭੁੱਲ ਰਹੇ ਹਾਂ ਤੇ ਜਿਹੜਾ ਦਿਨ ਮਨਾਉਣ ਦੇ ਨਾਲ ਸਾਨੂੰ ਕੁਝ ਮਿਲਣਾ ਵੀ ਨਹੀਂ, ਉਸ ਦੀ ਖੁਸ਼ੀ ਵਿੱਚ ਅਸੀਂ ਇੰਨੇ ਰੁੱਝ ਚੁੱਕੇ ਹਾਂ ਕਿ ਸਾਨੂੰ ਆਪਣੇ ਸ਼ਹੀਦਾਂ ਦੀ ਯਾਦ ਭੁੱਲ ਗਈ। ਅਜੇ 10 ਦਿਨ ਪੂਰੇ ਨਹੀਂ ਹੋਏ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ, ਸਿੰਘਾਂ ਦੀਆਂ, ਮਾਤਾ ਗੁਜਰ ਕੌਰ ਦੀਆਂ ਸ਼ਹੀਦੀਆਂ ਦੇ ਦਿਨ ਲੰਘਿਆਂ ਨੂੰ ਅਜੇ 10 ਦਿਨ ਨਹੀਂ ਹੋਏ ਤੇ ਅਸੀਂ ਇੰਨੀ ਛੇਤੀ ਨਵੇਂ ਸਾਲ ਦੀਆਂ ਧੁੰਮਾਂ ਦੇ ਵਿੱਚ ਡੁੱਬ ਗਏ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸ਼ਰਮ ਵਾਲੀ ਗੱਲ ਹੈ। ਭਾਈ ਗੁਰਦੇਵ jathedar Gurdev Singh kaunke ਵਰਗੇ, ਜਿਨ੍ਹਾਂ ਨੇ ਤਨ ਮਨ ਧਨ ਗੁਰੂ ਨੂੰ ਅਰਪਿਤ ਕੀਤਾ ਸੀ, ਗੁਰੂ ਪਿਆਰੀ ਸਾਧ ਸੰਗਤ ਜੀ, ਕਹਿੰਦੇ ਹਨ ਕਿ ਉਹਨਾਂ ਦੀ ਜਦੋਂ ਪੁਲਿਸ ਵੱਲੋਂ ਉਹਨਾਂ 'ਤੇ ਤਸੀਹੇ ਦਿੱਤੇ ਜਾ ਰਹੇ ਸਨ ਉਹਨਾਂ ਨੂੰ, ਤੇ ਉਹਨਾਂ ਦੀ ਇੱਕ ਅੱਖ ਨਿਕਲ ਚੁੱਕੀ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਕਿੱਡੀ ਵੱਡੀ ਕੁਰਬਾਨੀ ਹੋਵੇਗੀ ਉਹਨਾਂ ਦੀ। ਇਹੋ ਜਿਹੇ ਹੁੰਦੇ ਨੇ ਜਿਨ੍ਹਾਂ ਨੇ ਤਨ ਮਨ ਤੇ ਧਨ ਸਭ ਕੁਝ ਗੁਰੂ ਨੂੰ ਅਰਪਿਤ ਕੀਤਾ ਹੋਵੇ। ਗੁਰੂ ਪਿਆਰਿਓ।